ਸਤਿ ਸ੍ਰੀ ਅਕਾਲ ਜੀ, ਬਾਈ ਪਹੁੰਚੇ ਪਿੰਡ ਮਾਨਕੀਆਂ ਤੋਂ ਹੈ ਜੀ?
ਮਾਨਕੀ, ਮਾਨਕੀ ਪਿੰਡ।
ਮਾਨਕੀ ਤੇ ਬਾਬੇ ਦੇ ਮੇਲੇ ਤੇ ਪਹੁੰਚੇ ਇੱਥੇ ਹੈਡੋਂ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਮੇਲਾ ਭਰਦਾ ਹੈ। ਤੇ ਬਾਈ ਆਪਦੇ ਲੈ ਕੇ ਪਹੁੰਚੇ 6 ਬੱਕਰੇ ਸੇਲ ਦੇ ਲਈ, ਖੱਸੀ ਬੱਕਰੇ, ਬਹੁਤ ਵਧੀਆ ਤਸਵੀਰਾਂ ਵਰਗੇ ਬੱਕਰੇ, ਕੁਰਬਾਨੀ ਲੱਗੀ ਲਵੇ। ਤੇ ਜਿਸ ਕਿਸੇ ਬਾਈ ਨੇ ਬੱਕਰੇ ਲੈਣੇ ਹੋਣ ਤਾਂ ਸੇਲ ਵਾਸਤੇ ਟੌਪ ਕੁਆਲਿਟੀ ਬੱਕਰੇ ਨੇ, ਚਮਕਦਾਰ ਪੂਰੇ ਵਧੀਆ, ਦੋ ਦੋ ਦੰਦ, ਕੁਆਲਿਟੀ ਪੂਰੀ ਵਧੀਆ। ਆਹ ਦੇਖ ਸਕਦੇ ਹੋ ਜੀ, ਦੋ ਦੋ ਦੰਦ ਤੇ ਚੜਨ ਵਾਲਾ ਹੁਣ ਬਕਰੀਦ ਦਾ ਵੀ ਚੰਦ। ਤੇ ਵੀਡੀਓ ਬਣਾਵਾਂਗੇ ਪੂਰੀ ਪਰਮਾਨੰਦ। ਦੇਖੋ ਜੀ, ਦੋ ਦੋ ਦੰਦ ਨੇ, ਕੱਦ ਬਹੁਤ ਨੇ ਬੱਕਰਿਆਂ ਦੇ, ਕੁਆਲਿਟੀ ਬਹੁਤ ਵਧੀਆ। ਲਿਆ ਬਾਈ, ਧੰਨਵਾਦ ਜੀ ਬਾਈਆਂ ਦੇ। ਤੇ ਟੌਪ ਕੁਆਲਿਟੀ, ਪੂਰੀ ਵਧੀਆ ਕੁਆਲਿਟੀ ਦੇ ਦੋ ਕਾਲੇ ਨੇ, ਚਮਕਦਾਰ ਬੱਚੇ, ਸਵਾ ਸਵਾ ਸਾਲ ਦੇ, ਪੂਰੇ ਵਧੀਆ।
ਮਨਦੇਵ ਬ੍ਰਦਰ, ਜਿਹੜਾ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ YouTube ਦੇ ਉੱਤੇ ਬਹੁਤ ਮਸ਼ਹੂਰੀ ਹੈ, ਮੇਰੇ ਕੋਲ ਕਈ ਵੀਰ ਆ ਰਹੇ, ਕਹਿੰਦੇ ਵੀ ਕਿੰਨੀ ਕੁ ਦੇਰ ਦੇ ਵਿੱਚ ਪ੍ਰੋਗਰਾਮ ਸ਼ੁਰੂ ਹੋਣਾ ਹੈ।
ਤੇ ਆਹ ਦੇਖ ਸਕਦੇ ਹੋ, ਇਹ ਵੀ ਇੱਕੋ ਹੀ ਕੁਆਲਿਟੀ ਦੇ ਵਧੀਆ ਚਮਕਦਾਰ ਵਧੀਆ ਜੀ, ਪੂਰੇ ਬੱਚੇ ਕੁਆਲਿਟੀਦਾਰ ਵਧੀਆ।
ਬਸ 10 ਤੋਂ 15 ਮਿੰਟ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਮੈਂ ਹੁਣੇ ਤੁਸੀਂ ਦੇਖਿਆ ਮੇਰੇ ਨਾਲ ਤਿੰਨ ਚਾਰ ਮੁੰਡੇ ਗਏ ਆ ਅੰਦਰ ਵਾਲੇ ਬਾਬੇ ਦੇ ਦਰਬਾਰ ਦੇ ਵਿੱਚ, ਪਿੱਛੇ ਕਮਰੇ ਦੇ ਵਿੱਚ ਤਿਆਰ ਹੋ ਰਹੇ ਆ, ਕਿਉਂਕਿ ਜਿਹੜਾ ਪੰਜਾਬੀ ਪਹਿਰਾਵਾ ਉਹਨਾਂ ਦਾ ਚਾਦਰਾ ਕੋਟ ਖੜਾ, ਲੰਬਾ ਜਿਹਾ ਮੁੰਡਾ ਖੜਾ ਦਿਖਦਾ ਇੱਕ ਸਟੇਜ ਤੇ ਨੀਲੀ ਜਾਕਟ ਦੇ ਵਿੱਚ, ਟੀ-ਸ਼ਰਟ 'ਚ।
ਤੇ ਆਹ ਦੇਖ ਸਕਦੇ ਹੋ, ਆਹ ਦੇਖੋ ਜੀ, ਵਧੀਆ ਕੁਆਲਿਟੀ ਦੇ ਡਿਜ਼ਾਈਨਦਾਰ ਉਹਦੇ ਆ। ਪਤਾ ਬੋਲਨੀ ਆ ਵਿੱਚ ਵੀਡੀਓ ਖਰਾਬ ਕਰ ਦੂਗਾ। ਤੇ ਆ ਬਹੁਤ ਵਧੀਆ ਕੁਆਲਿਟੀ ਦਾ ਬੱਚਾ ਹੈ ਜੀ, ਦੋਏ ਦੰਦ ਇਹ ਹੈ, ਪੂਰਾ ਛੇਲਾ, ਕੁਆਲਿਟੀ ਪੂਰੀ ਵਧੀਆ।
ਇਸ ਵੀਰ ਦੀ ਮਿਹਰਬਾਨੀ ਹੈ, ਸਾਰੀ ਇਹ ਪ੍ਰੋਗਰਾਮ ਹੈ ਜਿਹੜਾ ਆਪਾਂ ਕਰਵਾ ਰਹੇ ਹਾਂ।
ਤੇ ਇਹ ਵੀ ਦੋ ਚਾਰ ਦੰਦ ਕੱਢਣ ਲੱਗ ਗਿਆ।
ਕੈਨੇਡਾ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ ਇਹਨੇ ਵੀਡੀਓ ਦੇ ਉੱਤੇ ਮੈਨੂੰ ਫੋਨ ਕਰਿਆ,
ਕੈ ਹੋ ਗਏ ਜੀ?
6 ਹੋ ਗਏ ਜੀ।
ਕਹਿੰਦਾ ਵੀ ਮੋਹਿਲੇ ਬੰਦਿਆਂ ਦਾ ਪਤਾ ਕਰਨਾ ਵੀ ਕਿੱਥੇ ਦੇ ਹੈਗੇ ਆ ਮੁੰਡੇ ਜਿਹੜੇ ਗਾਉਣ ਵਾਲੇ ਆ।
6 ਬੱਕਰੇ ਪੂਰੇ ਬਰੀਡ ਵਾਲੇ ਬਕਾਊ ਸੇਲ ਵਾਸਤੇ, ਵਧੀਆ ਕੁਆਲਿਟੀ ਦਾ ਮਾਲ ਹੈ।
ਤਾਂ ਅਸੀਂ ਬੜੀ ਟਰਾਈ ਕਰੀ 15 ਦਿਨ, ਸਾਨੂੰ ਨੰਬਰ ਨਹੀਂ ਮਿਲਿਆ।
ਹੈਡੋਂ ਪਿੰਡ ਮੇਲੇ ਚ ਆਇਆ, ਪਿੰਡ ਮਾਨਕੀ।
ਮੇਰੀ ਗੱਲ ਚਹਿਲਾ ਵੀ ਹੋਈ ਇੱਕ ਬੰਦੇ ਦੇ ਨਾਲ, ਉਹਨੇ ਉਹ ਵੀ ਇਹ ਨੰਬਰ ਮੰਗ ਰਿਹਾ ਤਾ।
ਜਿਸ ਮੇਰੇ ਵੀਰ ਨੇ ਲੈਣੇ ਨੇ ਸਰਪੰਚ ਕਰ ਸਕਦੇ ਬਾਈ ਨਾਲ। ਨੰਬਰ ਬੋਲਿਓ ਜੀ,
ਬਸ ਫਿਰ ਕਰ ਕਰਾ ਕੇ ਸਾਡੇ
88729
ਨੰਬਰ ਬੋਲੋ।
ਛੋਟੇ ਵੀਰ ਜੀਵਨ ਨੇ ਉਸ ਪਾਰਟੀ ਦਾ ਨੰਬਰ ਪਤਾ ਕਰਿਆ।
88729 37610
ਨੰਬਰ ਕਰਨ ਤੋਂ ਬਾਅਦ ਮੇਰੀ ਇਹਨਾਂ ਨਾਲ ਗੱਲ ਹੋਈ।
88729 37610।
ਗੱਲ ਹੋਣ ਤੋਂ ਬਾਅਦ
ਠੀਕ।
ਆ ਬੱਕਰੀਆਂ ਦਾ।
ਉਹਦੇ ਨਾਲ ਰਾਣਾ ਮੇਰਾ ਵੀਰ ਛੋਟਾ ਰੋਹਤਾਸ ਤੋਂ ਉਹਦਾ ਬੈਠਾ, ਇਹਨੇ ਵੀ ਬਹੁਤ ਕੋਸ਼ਿਸ਼ ਕਰੀ ਹੈ ਨੰਬਰ ਲੱਭਣ ਵਾਸਤੇ, ਪਰ ਉਹ ਨੰਬਰ ਮਿਲ ਗਿਆ।
ਇਹ ਬੱਕਰੀਆਂ ਨੇ ਬਾਈ ਦੀਆਂ ਬਹੁਤ ਵਧੀਆ ਕੁਆਲਿਟੀ ਟੌਪ ਵਧੀਆ ਬੱਕਰੀਆਂ ਦੀ, ਭੂਰੀਆਂ ਪੱਠਾਂ
ਫੇਰ ਨੰਬਰਾਂ ਦੀ ਝੜੀ ਲੱਗ ਗਈ, ਫਿਰ ਤਾਂ ਮੇਲਾ ਹੀ ਲੱਗ ਗਿਆ ਪੂਰਾ।
ਜੋੜੀ ਐਨ ਬਣਾ ਕੇ ਰੱਖੀ ਹੋਈ ਹੈ ਬਾਈ ਦੀ, ਕੁਆਲਿਟੀਦਾਰ ਹੈ।
ਫਿਰ ਤਾਂ ਜਿੱਧਰ ਵੀ ਦੇਖੋ ਉਧਰ ਹੀ ਨੰਬਰ ਮਨਦੇਵ ਬ੍ਰਦਰ ਦਾ, ਉਹਨਾਂ ਨੇ ਵੀ ਵੀਡੀਓ ਪਾਤੀਆਂ, ਨੰਬਰ ਪਾਤੇ ਆਪਣੇ।
ਤੇ ਬਾਈ ਦੀ ਵੀਡੀਓ ਬਣਾ ਰਹੇ ਆ, ਧੰਨਵਾਦ ਬਾਈ ਦਾ। ਹੋਰ ਲਿਆ ਇੱਕ ਦੀ।
ਬਹੁਤ ਵਧੀਆ ਪ੍ਰੋਗਰਾਮ ਹੈ।
ਲਓ ਜੀ, ਇਹ ਡੱਬੀ ਬੱਕਰੀ ਹੈ, ਲਾਲ ਡੱਬੀ ਪਿਓਰ ਜੀ,
ਲਓ ਜੀ, ਆਹ ਬੇਨਤੀਆਂ ਨਗਰੋਂ ਵੀਰਾਂ ਨੂੰ, ਨਵੇਂ ਸ਼ਹਿਰੀਓ, ਆਹ ਸ਼ੇਰਾਂ ਨੂੰ ਸਟੇਜ ਦੇ ਕੋਲੇ ਲੈ ਆਓ, ਬੰਦੇ ਖੜੇ ਆ ਸਟੇਜ ਤੇ ਹੀ।
ਪੂਰੇ ਦੰਦੀ ਹੈ, ਪੂਰੇ ਦੰਦੀ ਬੱਕਰੀ ਹੈ, ਕੁਆਲਿਟੀ ਦੀ ਚੰਗੀ।
ਜਿੱਥੇ ਕਿਤੇ ਉਹ ਮੇਰੀ ਆਵਾਜ਼ ਨੂੰ ਵੀ ਸੁਣਦੇ ਆ ਨਾ ਨਗਰੋਏ ਵਾਲੇ, ਉਹ ਛੇਲਾ ਆਪਣਾ ਇੱਥੇ ਹੀ ਲੈ ਆਓ ਸਟੇਜ ਦੇ ਨੇੜੇ ਹੀ।
ਬਾਈ ਦੀਆਂ ਬੱਕਰੀਆਂ ਦਿਖਾਉਂਦੇ ਆ ਤੇ ਨਹੀਂ ਬੱਕਰੀਆਂ ਦੇ ਛੇਲੇ ਨੇ ਹੁਣ। ਲਓ ਜੀ,
ਆਹ ਪੰਜ ਚਾਰ ਪਾਰਟੀਆਂ ਇਕੱਠੀਆਂ ਹੋ ਗਈਆਂ ਖਰੀਦਣ ਵਾਲੀਆਂ, ਆ ਜਾਓ ਉਰੇ ਨੂੰ ਕਰਾ ਫਟਾਫਟ। ਛੇਲਾ ਲੈ ਕੇ ਉਹ ਸਟੇਜ ਕੋਲੇ ਆ ਜਾਓ ਵੀਰ, ਇੱਥੇ ਹੀ ਵਿਕਰੀ ਹੋ ਜਣੀ ਉਹਦੀ।
ਚੰਗੀ ਬੱਕਰੀ ਹੈ, ਵਧੀਆ, ਦੇਖ ਸਕਦੇ ਹੋ ਤੁਸੀਂ। ਤੇ ਬਾਈ ਐ ਕਰ, ਹੁਣ ਤੂੰ ਦੋ ਬੱਕਰੀਆਂ ਲੈ ਕੇ ਉਹਦੀ ਫੋਟੋ ਕਰਾ ਲੈ, ਬਾਹਲੀ ਨਹੀਂ ਚੱਲਦੀ ਲੰਬੀ।
ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਆ ਵੀਰ ਨਗਰੋਏ ਵਾਲੇ, ਉਹ ਇੱਥੇ ਲੈ ਆਓ ਆਪਣਾ।
ਹਾਂ, ਕਿਆ ਦੋ ਲਿਆ ਵਧੀਆ ਹੀ ਆ। ਇਹ ਵੀ ਛੇਲੀ ਬਾਈ ਦੀ ਚਾਰ ਦੰਦ ਮੇਮਣੀ ਬਹੁਤ ਵਧੀਆ ਕੁਆਲਿਟੀ ਦੀ ਹੈ। ਸਿੰਗੀ ਸੁੰਗੀ ਓਕੇ ਦੀ ਰਿਪੋਰਟ ਹੈ, ਵਧੀਆ ਚਮਕਦਾਰ ਮੇਮਣੀਆਂ। ਵਿਕਾਊ ਨੇ ਬਾਈ ਬੱਕਰੀਆਂ ਇਹ?
ਵੇਚ ਦੂੰਗੇ ਕੋਈ ਸ਼ੌਂਕੀ ਬੰਦਾ।
ਬਾਈ ਕਹਿੰਦਾ ਕੋਈ ਸ਼ੌਂਕ ਜਿਹਾ ਬੰਦਾ ਲੈਣ ਵਾਲਾ ਵੇਚ ਵੀ ਦੇਵਾਂਗੇ, ਵੇਚਣ ਵਾਸਤੇ ਸੇਲ ਵੀ ਨੇ ਬਾਈ ਦੀਆਂ ਬੱਕਰੀਆਂ।
ਆ ਇੱਕ ਬੇਨਤੀ ਆ ਵੀਰਾਂ ਨੂੰ, ਆ ਸਾਡੇ ਸਟੇਜ ਤੋਂ ਸੱਜੇ ਹੱਥ ਆ ਧੂਏ ਚੱਲ ਰਹੇ ਆ। ਹੈ ਤਾਂ ਤੁਹਾਡਾ ਧੰਨਵਾਦ ਹੈ ਬਹੁਤ ਵੀ ਤੁਸੀਂ ਇੱਥੇ ਸਾਡੇ ਮੇਲੇ ਦੀ ਰੌਣਕ ਵਧਾਈ ਆ, ਪਰ ਥੋੜਾ ਜਿਹਾ ਧੂਏ ਤੋਂ ਵੀਰ ਬਣ ਕੇ ਥੋੜਾ ਜਿਹਾ ਸਾਈਡ ਤੇ ਨੂੰ ਕਰ ਲਓ, ਬੇਨਤੀ ਉਹ ਹੈ, ਹੱਥ ਬੰਨ ਕੇ ਬੇਨਤੀ ਹੈ ਤੁਹਾਨੂੰ ਵੀ ਥੋੜਾ ਜਿਹਾ, ਕਿਉਂ ਹਲੇ 2 ਕੁ ਮਹੀਨੇ ਹੋਏ ਆ, ਮੈਨੂੰ ਬਹੁਤ ਖਰਾਬ ਕਰਦਾ ਹੈ ਧੂਆਂ।
ਹਾਂਜੀ, ਲੈ ਉਰੇ ਆ ਇੱਥੇ। ਹੋਰ ਕਰਾਉਣਾ ਕਿਸੇ ਦਾ? ਬਸ ਫੋਟੋ ਕਰ ਦੇ। ਧੰਨਵਾਦ ਜੀ। ਫੋਟੋ ਕਰਾ ਲਾ। ਆ ਜਾ,
ਵੀਰ ਬਣ ਕੇ ਬਸ ਮਾੜਾ ਜਿਹਾ ਧੂਏ ਨੂੰ ਕਵਰ ਕਰ ਦਿਓ।
ਇਹਨੇ ਕੰਮ ਗਾਲਤਾ। ਲੈ ਉਰੇ।
ਇੰਦਰ ਸੁੱਖ ਜਿਹੜਾ ਕਿ ਸਪੈਸ਼ਲ ਹਰ ਸਾਲ ਸਾਡੇ ਕੋਲ ਮੇਲੇ ਦੇ ਵਿੱਚ ਪਹੁੰਚਦਾ ਹੈ।
ਧੰਨਵਾਦ ਜੀ। ਆ ਵੀਡੀਓ ਸਾਰੀਆਂ ਦੀ ਬਣਾ ਲਾ।
ਇੱਥੇ ਆਪਾਂ ਕੋਈ ਵੀ ਪ੍ਰੋਗਰਾਮ ਪਿੰਡ ਦੇ ਵਿੱਚ ਕਰੀਏ ਅਸੀਂ ਜਾਂ ਇੱਥੇ ਟੂਰਨਾਮੈਂਟ ਦਾ ਪ੍ਰੋਗਰਾਮ ਹੁੰਦਾ ਹੈ, ਇਹਦਾ ਖੁੱਲ੍ਹਾ ਹੀ ਕੋਟਾ ਹੁੰਦਾ ਵੀ ਜਿੰਨੇ ਪਹੁੰਚਦੀ ਹੈ।
ਫੌਜੀ ਚਾਚਾ ਸਾਡਾ ਕਹਿੰਦਾ ਨਹੀਂ।
ਜਿਹੜਾ ਸਾਡਾ ਵਲੰਟੀਅਰ ਵੀਰ ਹੈ,
ਧੰਨਵਾਦ ਜੀ। ਬਾਈ ਪਹੁੰਚਿਆ ਦੁਆਬੇ ਦੇ ਇਲਾਕੇ ਚੋਂ
ਜਿਹੜਾ ਹੈੱਡ ਬੰਦਾ ਅੰਦਰ ਸਾਡੀ ਟੀਮ ਦੇ ਵਿੱਚ ਖੇਡਣ ਵਾਲੀ ਦੇ, ਬੇਨਤੀ ਹੈ ਵੀ ਚਾਹ ਦੀ ਕੇਤਲੀ ਭਰ ਕੇ ਇੱਥੇ ਬਾਹਰ ਆ ਜਾਓ।
ਤੇ ਜਿਹਨੂੰ ਕਹਿੰਦੇ ਨੇ ਸਾਡਾ ਪੰਮੀ ਚਾਚਾ, ਤੇ ਪਾਉਂਦਾ ਅਮਰੀਕ ਦੇ ਨਾਲ ਜੁੜ ਕੇ ਪੜਾਕਾ।
ਕੇਤਲੀ ਭਰ ਕੇ ਇੱਧਰ ਬਾਹਰ ਸਟੇਜ ਤੇ
ਸਹੀ ਹੈ, ਸਹੀ ਹੈ।
ਧੰਨਵਾਦ ਕਰਦੇ ਆ ਮੇਲੇ ਦੇ ਵਿੱਚ ਪਹੁੰਚੇ ਦਾ। ਤੇ ਚੰਗੀ ਬਰੀਡ ਦਾ ਮਾਲ ਹੈ, ਚੰਗੀ ਬਰੀਡ ਇਹ ਲੈ ਕੇ ਆਇਆ।
ਹੋਏ ਆ।
ਬਾਈ ਦੀ ਬਰੀਡ ਦਿਖਾਉਂਦੇ ਆ ਤੁਹਾਨੂੰ।
ਇਹ ਬਈ ਆਪਾਂ ਇਹ ਦੁਆਬੇ ਨੂੰ ਬਾਈ ਆ।
ਅੱਛਾ।
ਬਈ ਆਪਾਂ ਸੋਚਦੇ ਆ ਵੀ ਚੱਲ
ਬਹੁਤ ਧੰਨਵਾਦ
ਇਹਨਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਨੇ,
ਹਾਂਜੀ
ਜਿਹੜੀ ਪਾਰਟੀ ਦੇ ਵਿੱਚ ਹੈਡ ਮੁੰਡਾ, ਉਹਨਾਂ ਨੂੰ
ਸ਼ੌਕ ਆ ਇਹਨਾਂ ਨੂੰ
ਹਾਂਜੀ।
ਬੇਨਤੀ।
ਪੂਰੇ ਟੌਪ ਕੁਆਲਿਟੀ ਦੀਆਂ।
ਅੱਛਾ,
ਆਪਾਂ ਸੋਚਦੇ ਆ ਵੀ ਇਹ ਵੀ ਦੁਨੀਆ ਦੇ ਸਾਹਮਣੇ ਇਹਨਾਂ ਦੀ ਚੀਜ਼ਾਂ ਵੀ ਆਵੇ।
ਨੱਕ ਮੂੰਹ ਬਹੁਤ ਚੰਗੇ ਨੇ।
ਬਾਈ ਆਹ ਦੇਖੋ ਬੱਕਰੀਆਂ, ਆਹ ਦੇਖੋ।
ਨੱਕ ਮੂੰਹ ਇੱਕ ਮਹਾ ਕੋਈ ਲੇਖਾ ਹੀ ਨਹੀਂ ਪੜਦਾ, ਸਿੰਗੀਆਂ ਜੁੜੀਆਂ ਹੋਈਆਂ।
ਇਹਨਾਂ ਦੇ ਬਾਈ ਦੀਆਂ ਪੱਠਾਂ ਆਪਾਂ ਮਹਾਰਾਸ਼ਟਰ ਭੇਜੀਆਂ ਨੇ, ਖੀਰੀਆਂ ਪੱਠਾਂ 40-40 ਇੰਚ ਖੜੀਆਂ ਨੇ।
ਅੱਛਾ ਜੀ।
ਹਾਂ, ਆਹ ਦੇਖੋ ਬੱਕਰੀਆਂ।
ਅਮਰੀਕ ਬਾਈ ਕਹਿੰਦਾ ਮੈਂ ਮਹਾਰਾਸ਼ਟਰੇ ਬਾਈ ਦੀਆਂ ਪੱਠਾਂ ਭੇਜੀਆਂ ਨੇ ਤੇ 40-40 ਇੰਚ ਦੀਆਂ ਖੀਰੀਆਂ ਪੱਠਾਂ।
ਹਾਂਜੀ ਹਾਂਜੀ। ਆ ਗਿਆ ਅੰਦਰੋਂ ਵੀ ਤਿੰਨ ਚਾਰ ਦਿਨ ਦਾ ਪਰਸ
ਆਹ ਬੱਕਰਾ ਇਹਨਾਂ ਦਾ,
ਆਹ ਬਾਈ ਦਾ ਬੱਕਰਾ ਲਗੜੋਏ ਤੋਂ ਹੈ।
ਇਹ ਆ ਆਪਣਾ ਮਹਿਤਪੁਰ ਲੱਗਣਾ
ਮਹਿਤਪੁਰ, ਮਹਿਤਪੁਰ ਠੀਕ, ਮੈਂ ਭੁੱਲ ਗਿਆ,
ਖਾਲੀ ਪਰਸ ਲੱਭਣ ਮੇਲਾ ਵਿਛੜਨ ਤੋਂ
ਮਹਿਤਪੁਰ।
ਇਹ ਤੇ
ਵਾਹ ਬਈ ਵਾਹ।
ਖਾਲੀ ਪਰਸ ਮਿਲਣੇ ਕੁਝ ਨਹੀਂ ਮਿਲਣਾ।
ਤੇ ਆ ਕੱਲੀ ਕੱਲੀ ਅਮਰੀਕ ਪਿਛਾ ਨੂੰ ਉਰੇ ਪਿਛਾ ਹੋ।
ਆਪਣਾ ਸਮਾਨ ਸੰਭਾਲੋ।
ਕੁਆਲਿਟੀ ਹੈ, ਮਹਿਤਪੁਰ ਤੋਂ ਬੰਦਾ ਆਇਆ ਤੇ ਵਧੀਆ
ਇਹਨਾਂ ਨੂੰ ਸੰਭਾਲੋ ਤੇ ਬੀਬੀਆਂ ਨੂੰ ਬੇਨਤੀ ਹੈ ਸਪੈਸ਼ਲ।
ਕੁਆਲਿਟੀ ਦਾ ਬੱਚਾ ਹੈ। ਹੱਡ ਗੋਡੇ ਬਹੁਤ ਭਾਰੀ ਨੇ, ਬੱਚਾ ਲਮੇਟ ਬਹੁਤ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਆਹ ਬੱਕਰੀ ਬਹੁਤ ਵਧੀਆ ਕੁਆਲਿਟੀ ਦੇ ਨਾ ਕਰੋ ਜੀ ਹੱਕ ਦੇ।
ਜਿਹੜੇ ਮੇਲੇ ਤੇ ਪਾਏ ਵੀਰ
ਆਹ ਦੇਖੋ ਜੀ ਅਮਰੀਕ ਦੇ ਮਿੱਤਰ ਦੀ ਬੱਕਰੀ, ਜਿਹਦਾ ਕਿ ਕੰਨ ਸੱਪ ਜਿਹਾ ਹਲਦਾ ਹੈ।
ਵੱਲੋਂ ਬੇਨਤੀ
ਇਹਦੀ ਕੁਆਲਿਟੀ ਕੀਮਤ ਕੀ ਹੈ ਜੀ? ਹੈ ਵੇਚਣੀ ਹੈ? ਹੁਣੀ ਦੱਸ ਦੇ, ਹੁਣੀ ਪੜਾਕਾ ਪਾ ਦਾਂਗੇ।
ਉਹ ਸ਼ੇਰੀ ਬੱਕਰੀ ਕਿਹੜੀ? ਉਹ ਪੱਠ ਸ਼ੇਰੀ ਆ ਨਹੀਂ ਨਹੀਂ ਵੀਰੇ, ਨਹੀਂ ਨਹੀਂ, ਵਿੱਚ ਸ਼ੌਂਕ ਕਰਾਇਆ।
ਵੇਚਣੀ ਹੈ ਮੁੱਲ ਕਰ ਲੈ। ਕਹਿੰਦਾ ਵੇਚਣੀ ਨਹੀਂ, ਲੈ ਲਾਂਗੇ ਅੱਜ ਤਾਂ, ਲੈ ਲਾਂਗੇ ਅੱਜ ਤਾਂ। ਸਿੱਧੀ ਤਾਰ ਜੁੜੀ ਹੋਈ ਹੈ ਮਹਾਰਾਸ਼ਟਰ ਦੇ ਨਾਲ ਹੁਣ ਮੇਰੇ ਹੈ ਪਤਾ ਹੈ।
ਮਹਾਰਾਸ਼ਟਰ ਵਾਲੇ ਤਾਂ ਕਈ ਵਾਰ ਮੰਗ ਲਏ।
ਚਲੋ ਕੋਈ ਇਹ ਆ ਦੇਖੋ ਕੱਡਾ ਕੱਡਾ ਕੰਨਾ ਪਤੰਦਰੋਂ ਸੱਪ ਵਰਗੇ ਫਣਾਂ ਦਾ ਕੁਆਲਿਟੀ, ਸਿੰਗੀ ਸੁੰਗੀ ਕੁਆਲਿਟੀ।
ਬੱਚਾ ਵਧੀਆ।
ਲੈ, ਇਹ ਬੱਚੀ ਵੇਚੋਗੇ ਬਾਬਾ? ਬੱਚੀ
ਆ ਵੇਚਣਾ।
ਆ ਵੇਚਣਾ ਹੈ। ਉਰਾ ਕਰੀ ਲਏਗਾ।
ਰਾਜੂ ਫੜ ਲਾ ਬਾਈ।
ਤੁਸੀਂ ਲੈਣਾ ਹੈ?
ਆਉਨੇ ਲੈਣਾ।
ਤੈਂ ਲੈਣਾ ਹੈ?
ਬੱਕਰਾ ਲੈਣਾ ਤਾਂ
ਉਹ ਕਹਿੰਦਾ ਕੋਈ ਨਹੀਂ, ਸਲਾਹ ਕਰਕੇ ਦੱਸ ਦੇ। ਬਹੁਤ ਵਧੀਆ ਬੱਚਾ ਜੀ, ਦੇਖ ਲਿਆ, ਇਹ ਤਾਂ ਕੁਆਲਿਟੀ ਹੈ ਪੂਰੀ। ਤੇ ਹੋਰ ਦਿਖਾਓ ਇੱਕ ਅੱਧੀ ਵਧੀਆ ਬੱਕਰੀ ਪਿਛਾ ਨੂੰ ਜੀ। ਕੀਮਤ ਇਹਨੂੰ ਪੁੱਛਾਂਗੇ ਜੀ, ਕੀਮਤ ਪੁੱਛਾਂਗੇ ਜਾਂ ਲੈਣ ਵਾਲਾ ਆਊ। ਹਜੇ ਕੱਚਾ ਕੰਮ ਨਹੀਂ ਕਰਦੇ, ਕਿਉਂ ਅਮਰੀਕ?
ਸਹੀ ਗੱਲ ਹੈ।
ਨਾ ਨੰਗਾ ਪੜਦਾ ਨਹੀਂ।
ਇਹ ਮਰੈਲਾ ਬੁੱਧੂ ਵਾਲੇ ਦੀ ਆ।
ਇਹ ਮਰੈਲਾ ਬੁੱਧੂ ਉਹਦੇ ਵਾਲੇ ਬੱਕਰੇ ਦੀ ਹੈ।
ਯਾ ਲੋਈ ਲੋਈ।
ਹਾਂ ਲੋਈ ਛੱਡ ਦੇ, ਕੰਨ ਛੱਡੋ।
ਐਸੇ ਦੀ ਬੱਚੀ ਹੈ।
ਹਾਂ ਬੱਚੀ ਇਸੇ ਦੀ ਹੈ।
ਉਹ ਬੱਕਰੀ ਦਾ ਬੱਚਾ ਹੈ।
ਆਹਾ, ਇਹ ਵੀ ਬੱਚਾ ਬੱਚਾ ਓਏ ਇਹਦਾ। ਕਿਆ ਬਾਤ ਹੈ, ਬਹੁਤ ਵਧੀਆ ਮੁੱਲ ਹੈ ਤੇਰਾ, ਮਾਲ ਹੈ ਤੇਰਾ।
ਨਹੀਂ, ਆ ਬੱਕਰੇ ਦਾ ਸੋਟੀ ਬਹੁਤ ਵਧੀਆ ਮੈਂ ਦੇਖੀ ਆ, ਪੱਟ ਬਹੁਤ ਵਧੀਆ ਹੁੰਦੀ ਆ।
ਹੈ
ਆ ਦੋਏ।
ਹਾਂ, ਮਾਵਾਂ ਦੀਆਂ ਨੇ।
ਇਹ ਮਾਵਾਂ ਧੀਆਂ ਨੇ ਹੈ। ਆਹਾ, ਇਹ ਤਾਂ ਬੱਚਾ ਹੈ,
ਬੱਚਾ ਆ ਇਹਦੀ ਮਾਂ।
ਪੱਠ ਨਹੀਂ ਕੋਈ ਦੀ।
ਪੱਠ ਲੈ ਗਿਆ।
ਤੂੰ ਲੈ ਗਿਆ, ਇਹ ਲੈ ਗਿਆ। ਕੋਈ ਹੋਰ ਕੁਆਲਿਟੀ ਦਿਖਾ ਕੋਈ ਇੱਕ ਅੱਧੀ ਵਧੀਆ ਦੀ।
ਬੱਕਰਾ ਕੱਢ ਲਿਆ ਬੱਕਰਾ।
ਬੱਕਰਾ ਲਿਆ ਬੱਕਰਾ।
ਉਹਦਾ ਬੰਦਾ ਭਾਈ ਲੈ ਗਿਆ, ਉਹ ਮੰਗਦਾ।
ਜਾਨਵਰ ਤਾਂ ਹੋਰ ਇਹਦੇ ਘਰੇ ਵੀ ਖੜੇ ਆ, ਇਹਨੇ ਲੈ ਕੇ ਨਹੀਂ ਆਇਆ।
ਅੱਛਾ ਆ ਜੀ ਬੱਚਾ, ਮੇਰਾ ਖਿਆਲ ਕੈ ਦੰਦ ਹੋ ਗਿਆ ਓਏ? ਦੋਏ ਦੰਦ ਹੈ ਜੀ ਤਾਂ। ਦੇਖੋ ਮੁੰਡਿਆ ਕੈਸਾ ਵਧੀਆ ਕੁਆਲਿਟੀਦਾਰ ਬੱਚਾ ਹੈ, ਦੋਏ ਦੰਦ।
ਹੈਦਰਾਬਾਦ ਨਹੀਂ
ਕਿਆ ਬਾਤ ਹੈ, ਹਜੇ ਤਾਂ ਕੱਦ ਬਹੁਤ ਕਰੂਗਾ ਇਹ। ਲੈ ਬੱਚਾ ਹੀ ਹੈ, ਨਾਗ ਵਰਗਾ ਬੱਚਾ ਇਹ। ਕੰਨਾਂ ਕੁੰਨਾਂ ਦੀ ਕੁਆਲਿਟੀ ਪੂਰੀ ਹੈ
ਲੰਬਾ ਵੀ ਬਹੁਤ ਆ ਬੱਚਾ।
ਤੇ ਹੱਡ ਪੈਰ ਦਾ ਖੁੱਲਾ ਹੈ, ਪੈਰ ਬੜੇ ਮਰੀਕ ਮਜ਼ਬੂਤ ਨੇ।
ਹਾਂ,
ਹੈ ਪਤਲੀ ਸਿੰਗੀ ਹੈ ਪੂਰੀ ਵਧੀਆ, ਜਮੀ ਸਰੀਰ ਪਤਲਾ ਤੇ ਠੋਡੀ ਵੀ ਸਾਡੇ ਦੇ ਥੱਲੇ ਐ ਮਾਸ ਲਟਕਦਾ ਹੈ।
ਸਕਿਨ ਵੀ ਵਧੀਆ ਨੇ।
ਝਾਲਰ ਬਹੁਤ ਹੈ ਜੀ, ਝਾਲਰ ਪੂਰੀ ਵਧੀਆ ਹੈ।
ਹਾਂ, ਬੱਚਾ ਬਣਨੇ ਵਾਲਾ ਬੱਚਾ।
ਹਾਂ, ਬਣਨ ਵਾਲਾ ਬੱਚਾ ਹੈ।
ਇੱਕ ਉਹ ਪੱਠ ਸ਼ੇਰੀ ਫੜ ਲਿਆ।
ਉਹ ਸ਼ੇਰੀ ਲਿਆ,
ਹਾਂ ਹਾਂ।
ਆ ਲਿਆ।
ਹਾਂ, ਆਹੀ ਲਿਆ ਪੰਮੀ, ਆ ਲਿਆ। ਰਾਜੂ ਬੱਕਰਾ ਤੋਰ ਦੇਖ ਲੈ ਇਹ।
ਪਿਛਾ ਨੂੰ ਪਿਛਾ ਨੂੰ।
ਤੋਰ ਲੰਬੀ ਤੋਰ।
ਇਹ ਸਾਡਾ ਅਮਰੀਕ ਹੈ, ਜੋ ਕਿਸੇ ਵੀਰ ਨੇ ਮਾਲ ਮਹਾਰਾਸ਼ਟਰ ਭੇਜਣਾ ਜਾਂ ਲੈਣਾ ਖਰੀਦਣਾ, ਸਾਡੇ ਵੀਰ ਨਾਲ ਸੰਪਰਕ ਜ਼ਰੂਰ ਕਰੋ।
ਹਾਂਜੀ, 15 ਤਰੀਕ ਨੂੰ ਪੂਰੀ ਗੱਡੀ ਜਾ ਰਹੀ ਹੈ ਮਹਾਰਾਸ਼ਟਰ।
15 ਤਰੀਕ ਨੂੰ ਮਹਾਰਾਸ਼ਟਰ ਅਮਰੀਕ ਦੀ ਗੱਡੀ ਜਾ ਰਹੀ ਹੈ। ਜੋ ਕਿਸੇ ਨੇ ਬੱਕਰਾ ਮੇਮਣਾ ਭੇਜਣਾ, ਟਰਾਂਸਪੋਰਟ ਕਰਵਾਉਣਾ ਹੈ, ਤਾਂ ਮੇਰਾ ਵੀਰ ਇਹ ਟਰਾਂਸਪੋਰਟ ਕਰਵਾਉਂਦਾ ਸਭ ਵਾਸਤੇ।
ਜੋ ਇਹਦਾ ਪੈਸਾ ਟਰਾਂਸਪੋਰਟ ਗੱਡੀ ਦਾ ਉਹ ਲੈਣੀ ਲੈਣਾ। ਇਹਦਾ ਨੰਬਰ ਬੋਲੋ ਜੀ।
79730 43892, 79730 43892।
ਉਧਰ ਮੰਡੇਰ ਬ੍ਰਦਰ ਸਾਡੇ ਕੋਲ ਪਹੁੰਚ ਗਏ, ਉਹ ਆਪਣੇ ਬਾਈਆਂ ਬੁੱਕੀਆਂ ਕੱਸ ਰਹੇ ਆ।
ਇਹ ਸਾਡਾ ਪੰਮੀ ਬਾਈ ਜੋ ਕਿ ਦਬਾਬੇ ਚੋਂ ਆਇਆ ਹੈ, ਵਧੀਆ ਬਰੀਡ ਲੈ ਕੇ। ਜੋ ਕਿਸੇ ਨੇ ਮੇਮਨੇ ਛੇਲੇ ਲੈਣੇ ਨੇ ਤਾਂ ਇਹਦੇ ਨਾਲ ਸੰਪਰਕ ਜ਼ਰੂਰ ਕਰੋ।
ਜਿੰਨੀ ਵੀ ਮੇਲੇ ਦੇ ਵਿੱਚ ਇੱਥੇ ਪਹੁੰਚੀ ਹੈ, ਅਸੀਂ ਆਪਣੀ ਕਮੇਟੀ ਵੱਲੋਂ, ਉਧਰ ਨਗਰ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਇਸ ਮੇਲੇ ਦੀ ਰੌਣਕ ਵਧਾਈ ਹੈ।
ਨੰਬਰ ਲਓ ਜੀ।
ਬਸ ਇੱਕੋ ਬੇਨਤੀ ਹੈ ਵੀ ਆਪਣੇ ਸਮਾਨ ਦੀ ਆਪਾਂ ਸੰਭਾਲ।
23393 ਹੈ। ਲੈ ਸਾਰੇ ਦੀ ਬਣਾ ਦੇ
ਵੀਰ ਤਾਂ ਵੈਸੇ ਸਾਡੇ ਭਾਈ ਦਾ ਚੁਸਤ ਰਹਿੰਦੇ ਹੀ ਆ, ਕੋਈ ਫਿਰ ਵੀ ਕਈ ਵਾਰ ਭੁਲੇਖਾ ਲੱਗ ਜਾਂਦਾ, ਬਾਅਦ ਵਿੱਚ ਕੁਛ ਨਹੀਂ ਬਣਦਾ, ਫਿਰ ਰੋਈ ਜਾਂਦੀ ਹੈ ਬੈਠ ਕੇ।
ਖੁੱਲੀ ਵੀਡੀਓ, ਫੇਰ ਕੇ ਕੈਮਰਾ ਦੇ ਕੇ ਗੇੜਾ।
ਕਈ ਵਾਰ ਹੁੰਦੀ ਹੈ ਸਾਡੇ ਨਾਲ, ਹਰ ਵਾਰ ਇਹ ਹੁੰਦੀ ਆ। ਉਧਰ ਮੁਲਾਜ਼ਮ ਵੀਰਾਂ ਨੂੰ ਫਿਰ ਬੇਨਤੀ ਹੈ ਵੀ ਇੱਕ ਵਾਰ ਅੰਦਰ ਦਰਵਾਜ਼ਾ।